ਹਾਂਜੀ ਪਿਆਰੇ ਬੱਚਿਓ, ਅੱਜ ਅਸੀਂ ਸਵਾਗਤ ਜ਼ਿੰਦਗੀ ਦੀ ਜਿਹੜਾ ਪਹਿਲਾ ਪਾਠ ਹੈ ਸਾਡਾ ਸਿਹਤ ਅਤੇ ਸਫਾਈ, ਅਸੀਂ ਉਹਦੇ ਬਾਰੇ ਪੜ੍ਹਾਂਗੇ, ਕਿਉਂਕਿ ਜਿਹੜਾ ਸਵਾਗਤ ਜ਼ਿੰਦਗੀ ਦਾ ਵਿਸ਼ਾ ਹੈ ਉਹ ਸਾਡੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਇਹਦਾ ਵਿਸ਼ਾ ਵਸਤੂ ਹੈ ਜਿਹੜਾ ਬਹੁਤ ਵਧੀਆ ਅਹਿਮ ਰੋਲ ਹੈ ਜਿਹੜਾ ਉਹ ਨਿਭਾ ਰਿਹਾ। ਤਾਂ ਸਾਨੂੰ ਇਹਦੇ ਜਿਹੜੇ ਪਾਠ ਨੇ ਜੋ ਦਿੱਤੇ ਹੋਏ ਨੇ, ਤਾਂ ਉਹਨਾਂ ਬਾਰੇ ਪੜ੍ਹਨਾ, ਉਹਨਾਂ ਬਾਰੇ ਜਾਣਕਾਰੀ ਲੈਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਸਾਡਾ ਸਭ ਤੋਂ ਪਹਿਲਾ ਪਾਠ ਹੀ ਜਿਹੜਾ ਸਾਡਾ ਸਿਹਤ ਬਾਰੇ ਹੈ ਅਤੇ ਸਾਡੇ ਸਫਾਈ ਦੇ ਬਾਰੇ ਇਸ ਦੇ ਵਿੱਚ ਗੱਲਬਾਤ ਕਰਾਂਗੇ। ਤਾਂ ਜਿਹੜੀ ਸਿਹਤ ਹੈ ਬੇਟਾ ਜੀ, ਉਹ ਸਾਡੇ ਲਈ ਸਾਰਿਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਠੀਕ ਹੈ, ਜੇ ਸਾਡੀ ਸਿਹਤ ਵਧੀਆ ਹੋਵੇਗੀ ਤਾਂ ਹੀ ਅਸੀਂ ਆਪਣੀ ਪੜ੍ਹਾਈ ਹੈ ਜਿਹੜੀ ਵਧੀਆ ਤਰੀਕੇ ਨਾਲ ਕਰ ਸਕਾਂਗੇ। ਤਾਂ ਸਿਹਤ ਦੇ ਨਾਲ ਨਾਲ ਹੈ ਜਿਹੜੀ ਸਫਾਈ ਵੀ ਬਹੁਤ ਜ਼ਰੂਰੀ ਹੈ। ਤਾਂ ਇਸ ਦੇ ਲਈ ਸਾਡਾ ਆਲਾ ਦੁਆਲਾ, ਸਾਡਾ ਸਕੂਲ, ਸਾਡਾ ਘਰ, ਅਸੀਂ ਖੁਦ, ਇਹ ਸਾਡਾ ਸਫਾਈ ਦੇ ਵਿੱਚ ਆਉਂਦਾ ਹੈ। ਤਾਂ ਕੀ ਹੈ, ਸਾਨੂੰ ਸਾਫ਼ ਸੁਥਰੇ ਰਹਿਣਾ ਚਾਹੀਦਾ ਹੈ ਅਤੇ ਆਪਣਾ ਆਲਾ ਦੁਆਲਾ ਜਿਹੜਾ ਉਹ ਵੀ ਸਾਫ਼ ਸੁਥਰਾ ਰੱਖਣਾ ਚਾਹੀਦਾ। ਹਾਂਜੀ, ਤਾਂ ਇਸਦਾ ਪਹਿਲਾ ਜਿਹੜਾ ਵਿਸ਼ਾ ਦਿੱਤਾ ਹੋਇਆ ਉਹ ਹੈ ਕੀਟਾਣੂ ਅਤੇ ਬਿਮਾਰੀਆਂ। ਹਾਂਜੀ ਬੱਚਿਓ, ਤੁਸੀਂ ਬਿਮਾਰੀ ਦੀ ਛੁੱਟੀ ਦੇ ਬਿਨੈ ਪੱਤਰ ਵਿੱਚ ਅਕਸਰ ਲਿਖਦੇ ਹੋ ਕਿ ਮੈਂ ਸਕੂਲ ਨਹੀਂ ਆ ਸਕਦਾ, ਸਕਦੀ ਕਿਉਂਕਿ ਮੈਨੂੰ ਬੁਖਾਰ ਹੋ ਗਿਆ ਹੈ। ਕੀ ਤੁਸੀਂ ਦੱਸ ਸਕਦੇ ਹੋ ਕਿ ਬੁਖਾਰ ਕਿਵੇਂ ਹੋ ਜਾਂਦਾ ਹੈ? ਬੱਚਿਓ, ਬੁਖਾਰ, ਜ਼ੁਕਾਮ, ਖਾਂਸੀ ਸਾਨੂੰ ਕੀਟਾਣੂਆਂ ਨਾਲ ਹੁੰਦਾ ਹੈ। ਕੀਟਾਣੂਆਂ ਨਾਲ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਹਨ, ਜਿਵੇਂ ਟਾਈਫਾਇਡ, ਹੈਜ਼ਾ, ਪੇਚਿਸ, ਖਸਰਾ ਆਦਿ। ਕੀਟਾਣੂ ਵੱਖ-ਵੱਖ ਢੰਗਾਂ ਨਾਲ ਆਲੇ ਦੁਆਲੇ ਦੀ ਗੰਦਗੀ ਤੋਂ ਸਾਡੇ ਨਹੁੰਆਂ ਅਤੇ ਹੱਥਾਂ ਤੱਕ ਪਹੁੰਚ ਜਾਂਦੇ ਹਨ। ਹਾਂਜੀ ਪਿਆਰੇ ਬੱਚਿਓ, ਤਾਂ ਤੁਹਾਨੂੰ ਜਿਵੇਂ ਇਸ ਵਿੱਚ ਦੱਸਿਆ ਹੋਇਆ ਜਿਹੜਾ ਬੁਖਾਰ ਹੈ ਸਾਨੂੰ ਜ਼ਿਆਦਾਤਰ ਕੀਟਾਣੂਆਂ ਨਾਲ ਹੀ ਹੁੰਦਾ ਹੈ, ਹੈ ਨਾ। ਜਿਹੜੇ ਕੀਟਾਣੂ ਨੇ ਉਹ ਵੱਖ-ਵੱਖ ਤਰੀਕਿਆਂ ਨਾਲ ਸਾਡੇ ਮੂੰਹ ਤੱਕ ਚਲੇ ਜਾਂਦੇ ਨੇ, ਖਾਣੇ ਦੇ ਨਾਲ ਸਾਡੇ ਪੇਟ ਦੇ ਵਿੱਚ ਚਲੇ ਜਾਂਦੇ ਨੇ, ਜਿਸ ਕਰਕੇ ਸਾਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਲੱਗ ਜਾਂਦੀਆਂ ਨੇ। ਤਾਂ ਇਸੇ ਕਰਕੇ ਜਿਹੜੇ ਤੁਹਾਡੇ ਅਧਿਆਪਕ ਨੇ ਉਹ ਤੁਹਾਨੂੰ ਹਰ ਰੋਜ਼ ਸਵੇਰ ਦੀ ਸਭਾ ਦੇ ਵਿੱਚ ਜ਼ਰੂਰ ਕਹਿੰਦੇ ਹੋਣੇ ਕਿ ਆਪਣੇ ਨਹੁੰ ਹੈ ਜਿਹੜੇ ਉਹ ਕੱਟ ਕੇ ਰੱਖਣੇ ਚਾਹੀਦੇ ਨੇ।
ਕਿਉਂਕਿ ਸਾਡੇ ਨਹੁੰਆਂ ਨਾਲ ਜਾਂ ਕਈ ਵਾਰ ਅਸੀਂ ਆਪਣੇ ਹੱਥ ਨਹੀਂ ਚੰਗੀ ਤਰ੍ਹਾਂ ਸਾਫ਼ ਕਰਦੇ ਖਾਣਾ ਖਾਣ ਤੋਂ ਪਹਿਲਾਂ, ਤਾਂ ਉਹਦੇ ਨਾਲ ਕੀ ਹੈ, ਜਿਹੜੀ ਸਾਡੇ ਨਹੁੰਆਂ 'ਚ ਫਸੀ ਗੰਦਗੀ ਹੈ, ਉਸਦੇ ਵਿੱਚ ਕੀਟਾਣੂ ਹੁੰਦੇ ਨੇ ਜਿਹੜੇ, ਉਹ ਸਾਡੇ ਮਤਲਬ ਅੰਦਰ ਚਲੇ ਜਾਂਦੇ ਨੇ, ਜਿਸ ਕਰਕੇ ਅਸੀਂ ਬਿਮਾਰ ਪੈ ਜਾਂਦੇ ਹਾਂ। ਹਾਂਜੀ, ਆਓ ਸਮਝਦੇ ਹਾਂ ਕਿਵੇਂ। ਹਾਂਜੀ, ਦੇਖੋ ਵੱਖ ਵੱਖ ਤਰੀਕਿਆਂ ਨਾਲ ਕਿਵੇਂ ਸਾਡੇ ਸਾਡੇ ਮਤਲਬ ਜਿਹੜੇ ਕੀਟਾਣੂ ਨੇ ਜਿਹੜੇ ਸਾਡੇ 'ਤੇ ਹਮਲਾ ਕਰਦੇ ਨੇ ਅਤੇ ਸਾਨੂੰ ਬਿਮਾਰ ਕਰਦੇ ਨੇ। ਕੀਟਾਣੂ ਅਕਸਰ ਹੱਥਾਂ ਰਾਹੀਂ ਫੈਲਦੇ ਹਨ। ਨੱਕ, ਮੂੰਹ, ਹੱਥਾਂ, ਅੱਖਾਂ ਤੋਂ ਖੰਘਣ, ਛਿੱਕਣ ਅਤੇ ਅੱਖਾਂ ਮਲਣ 'ਤੇ ਹੱਥਾਂ ਰਾਹੀਂ ਦੂਜਿਆਂ ਤੱਕ। ਠੀਕ ਹੈ ਜੀ, ਕਈ ਵਾਰ ਅਸੀਂ ਆਪਣੇ ਹੱਥਾਂ ਨਾਲ ਆਪਣੀਆਂ ਅੱਖਾਂ ਨੂੰ ਛੂੰਹਦੇ ਹਾਂ, ਆਪਣੇ ਨੱਕ ਨੂੰ ਛੂੰਹਦੇ ਹਾਂ, ਤਾਂ ਇਸ ਤਰ੍ਹਾਂ ਜਿਹੜੀ ਅੱਖਾਂ ਮਲਣ ਨਾਲ ਜਿਹੜੇ ਸਾਡੇ ਕੀਟਾਣੂ ਨੇ ਉਹ ਸਾਡੇ ਜਿਹੜੇ ਆਪਣੇ ਹੱਥਾਂ ਰਾਹੀਂ ਆਪਣੇ ਤੱਕ ਮਤਲਬ ਅਲੱਗ ਅਲੱਗ ਸਰੀਰ ਦੇ ਭਾਗਾਂ 'ਤੇ ਜਿਹੜੇ ਸਾਡੇ 'ਤੇ ਹਮਲਾ ਕਰਦੇ ਨੇ। ਹਾਂਜੀ, ਤਾਂ ਅਗਲਾ ਇਸ ਦਾ ਬਚਾਅ ਕੀ ਹੈ ਬੇਟਾ ਜੀ? ਖੰਘਣ ਛਿੱਕਣ ਸਮੇਂ ਰੁਮਾਲ ਦੀ ਵਰਤੋਂ ਕਰਨਾ। ਠੀਕ ਹੈ, ਕਈ ਵਾਰ ਅਸੀਂ ਖੰਘਦੇ ਹਾਂ ਜਾਂ ਛਿੱਕਦੇ ਹਾਂ ਤਾਂ ਆਪਣਾ ਹੱਥ ਅਸੀਂ ਆਪਣੇ ਮੂੰਹ ਦੇ ਅੱਗੇ ਲਗਾ ਲੈਂਦੇ ਹਾਂ, ਜਿਸ ਕਰਕੇ ਫਿਰ ਉਹ ਉਹੀ ਹੱਥ ਆਪਣੇ ਦੁਬਾਰਾ ਆਪਣੇ ਚਿਹਰੇ 'ਤੇ ਆਪਾਂ ਕਿਤੇ ਵੀ ਲਗਾਉਂਦੇ ਹਾਂ, ਤਾਂ ਜਿਹੜੇ ਉਹ ਕੀਟਾਣੂ ਨੇ ਕਿਸੇ ਨਾ ਕਿਸੇ ਤਰੀਕੇ ਰਾਹੀਂ ਸਾਨੂੰ ਬਿਮਾਰ ਕਰ ਦਿੰਦੇ ਨੇ। ਤਾਂ ਇਸਦੇ ਬਚਾਅ ਲਈ ਸਾਨੂੰ ਕਰਨਾ ਕੀ ਚਾਹੀਦਾ ਹੈ ਕਿ ਜਦੋਂ ਵੀ ਅਸੀਂ ਖੰਘਦੇ ਹਾਂ ਜਾਂ ਛਿੱਕਦੇ ਹਾਂ ਤਾਂ ਸਾਨੂੰ ਰੁਮਾਲ ਹੈ ਜਿਹੜਾ, ਸਾਫ਼ ਸੁਥਰਾ ਰੁਮਾਲ ਹੈ, ਉਹ ਹਰ ਸਮੇਂ ਸਾਡੇ ਕੋਲ ਹੈ ਜਿਹੜਾ ਹੋਣਾ ਚਾਹੀਦਾ। ਹਾਂਜੀ, ਅੱਗੇ ਹੈ ਬਿਮਾਰ ਵਿਅਕਤੀ ਦੇ ਪਖਾਨੇ ਤੋਂ ਦੂਜੇ ਵਿਅਕਤੀਆਂ ਤੱਕ ਸੰਪਰਕ ਰਾਹੀਂ। ਹਾਂਜੀ, ਤਾਂ ਜਿਹੜਾ ਬਿਮਾਰ ਵਿਅਕਤੀ ਹੈ, ਜਦੋਂ ਉਹ ਬਾਥਰੂਮ ਹੈ ਜਿਹੜਾ, ਪਖਾਨਾ ਜਿਹੜਾ ਯੂਜ਼ ਕਰਦਾ, ਤਾਂ ਉਹਦੇ ਸੰਪਰਕ ਰਾਹੀਂ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਤੱਕ ਵੀ ਜਿਹੜੇ ਨੇ ਕੀਟਾਣੂ ਨੇ ਪਹੁੰਚ ਜਾਂਦੇ ਨੇ। ਤਾਂ ਇਹਦੇ ਬਚਾਅ ਲਈ ਬੇਟਾ ਜੀ ਕਰਨਾ ਕੀ ਚਾਹੀਦਾ ਹੈ? ਪਖਾਨੇ ਤੋਂ ਬਾਅਦ ਚੰਗੀ ਤਰ੍ਹਾਂ ਸਾਬਣ ਨਾਲ ਹੱਥ ਧੋਣਾ। ਹਾਂਜੀ, ਤਾਂ ਜਦੋਂ ਵੀ ਅਸੀਂ ਬਾਥਰੂਮ ਯੂਜ਼ ਕਰਦੇ ਹਾਂ, ਉਸਦੀ ਵਰਤੋਂ ਕਰਦੇ ਹਾਂ ਜਾਂ ਪਖਾਨੇ ਦੀ ਵਰਤੋਂ ਕਰਦੇ ਹਾਂ, ਤਾਂ ਸਾਨੂੰ ਆਪਣੇ ਸਾਬਣ ਨਾਲ ਜਿਹੜੇ ਹੱਥ ਨੇ ਬਹੁਤ ਹੀ ਚੰਗੀ ਤਰ੍ਹਾਂ ਧੋਣੇ ਚਾਹੀਦੇ ਨੇ। ਜਾਨਵਰਾਂ ਤੋਂ ਭੋਜਨ ਤੱਕ ਛੂਹਣ 'ਤੇ। ਹਾਂਜੀ, ਕਈ ਵਾਰ ਸਾਡੇ ਜ਼ਿਆਦਾਤਰ ਘਰਾਂ 'ਚ ਕੁੱਤੇ ਰੱਖੇ ਹੁੰਦੇ ਨੇ, ਬੱਚੇ ਉਹਨਾਂ ਨਾਲ ਖੇਡਦੇ ਨੇ, ਖੇਡਣ ਤੋਂ ਬਾਅਦ ਉਹ ਹੱਥ ਨਹੀਂ ਧੋਂਦੇ, ਤਾਂ ਇਸ ਦੇ ਨਾਲ ਕੀ ਹੈ, ਸਾਡੇ ਜਿਹੜੇ ਉਹ ਕੀਟਾਣੂ ਨੇ ਉਹਦੇ ਲੱਗੇ ਹੁੰਦੇ ਨੇ, ਤਾਂ ਉਹ ਸਾਡੇ ਹੱਥਾਂ ਰਾਹੀਂ ਸਾਡੇ ਭੋਜਨ ਨਾਲ ਸਾਡੇ ਅੰਦਰ ਚਲੇ ਜਾਂਦੇ ਨੇ। ਤਾਂ ਇਸ ਦੇ ਬਚਾਅ ਲਈ ਸਾਨੂੰ ਹੱਥ ਜ਼ਰੂਰ ਧੋਣਾ ਚਾਹੀਦਾ ਹੈ। ਹੱਥ ਖਾਣਾ ਖਾਣ ਤੋਂ ਪਹਿਲਾਂ ਵੀ ਧੋਣੇ ਚਾਹੀਦੇ ਨੇ ਅਤੇ ਖਾਣਾ ਖਾਣ ਤੋਂ ਬਾਅਦ ਵਿੱਚ ਵੀ ਧੋਣੇ ਚਾਹੀਦੇ ਨੇ।
ਹਾਂਜੀ, ਕੱਚੇ ਭੋਜਨ ਤੋਂ ਬਾਕੀ ਭੋਜਨ ਤੱਕ ਹੱਥਾਂ ਰਾਹੀਂ। ਹਾਂਜੀ, ਕਈ ਵਾਰ ਭੋਜਨ ਹੈ ਜਿਹੜਾ ਕੱਚਾ ਭੋਜਨ ਹੁੰਦਾ ਹੈ, ਉਸ 'ਤੇ ਵੀ ਕੀਟਾਣੂ ਹੁੰਦੇ ਨੇ। ਤਾਂ ਅਸੀਂ ਕਈ ਵਾਰ ਬਾਜ਼ਾਰ ਦੇ ਵਿੱਚੋਂ ਸਬਜ਼ੀਆਂ ਜਾਂ ਫਲ ਲੈ ਕੇ ਆਉਂਦੇ ਹਾਂ, ਤਾਂ ਇਹ ਨਹੀਂ ਹੈਗਾ ਬੇਟਾ ਜੀ ਕਿ ਅਸੀਂ ਉਹਨਾਂ ਫ ਜਿਹੜੇ ਫਲ ਨੇ ਜਾਂ ਸਬਜ਼ੀਆਂ ਨੇ, ਉਹਨਾਂ ਨੂੰ ਬਿਨਾਂ ਧੋਏ ਬਣਾ ਲਈਏ ਜਾਂ ਆਪਾਂ ਨੇ ਕੋਈ ਵੀ ਫਲ ਹੈ ਉਹ ਚੁੱਕਿਆ ਅਤੇ ਖਾਣਾ ਸ਼ੁਰੂ ਕੀਤਾ। ਨਹੀਂ, ਤਾਂ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ? ਉਹਨਾਂ ਸਬਜ਼ੀਆਂ ਨੂੰ ਪਾਣੀ ਨਾਲ, ਫਲਾਂ ਨੂੰ ਪਾਣੀ ਨਾਲ ਧੋ ਕੇ ਜਾਂ ਉਹਨਾਂ ਨੂੰ ਗਰਮ ਜਾਂ ਕੋਸੇ ਪਾਣੀ ਦੇ ਵਿੱਚ ਧੋ ਕੇ ਫਿਰ ਉਹਨਾਂ ਨੂੰ ਜਿਹੜਾ ਯੂਜ਼ ਕਰਨਾ ਚਾਹੀਦਾ, ਵਰਤਣਾ ਚਾਹੀਦਾ ਸਬਜ਼ੀਆਂ ਨੂੰ ਜਾਂ ਫਲਾਂ ਨੂੰ। ਹਾਂਜੀ, ਹੱਥਾਂ ਤੋਂ ਭੋਜਨ ਤੱਕ ਕਿਵੇਂ? ਗੰਦੇ ਹੱਥਾਂ ਨਾਲ ਭੋਜਨ ਪਕਾਉਣ ਅਤੇ ਖਾਣ ਨਾਲ। ਹਾਂਜੀ, ਕਈ ਵਾਰ ਜਿਹੜੇ ਸਾਡੇ ਹੱਥਾਂ ਤੋਂ ਹੈ ਜਿਹੜੇ ਕੀਟਾਣੂ ਨੇ, ਉਹ ਭੋਜਨ ਤੱਕ ਵੀ ਕਿੱਦਾਂ ਪਹੁੰਚਦੇ ਨੇ, ਕਿਵੇਂ ਪਹੁੰਚਦੇ ਨੇ? ਤਾਂ ਉਹ ਕਿਵੇਂ ਪਹੁੰਚਦੇ ਨੇ? ਜਦੋਂ ਕਈ ਵਾਰ ਆਪਾਂ ਗੰਦੇ ਹੱਥਾਂ ਨਾਲ ਬਿਨਾਂ ਸਾਫ਼ ਕੀਤੇ ਆਪਣਾ ਭੋਜਨ ਬਣਾਉਣਾ ਸ਼ੁਰੂ ਕਰ ਦਿੰਦੇ ਹਾਂ ਜਾਂ ਖਾਣਾ ਸ਼ੁਰੂ ਕਰ ਦਿੰਦੇ ਹਾਂ। ਤਾਂ ਇਸ ਦੇ ਲਈ ਸਾਨੂੰ, ਇਹਦੇ ਬਚਾਅ ਦੇ ਲਈ ਸਾਨੂੰ ਇਸਦਾ ਇਹੀ ਬਚਾਅ ਹੈ ਕਿ ਸਾਨੂੰ ਜਿਹੜੇ ਖਾਣਾ ਖਾਣ ਤੋਂ ਪਹਿਲਾਂ ਜਾਂ ਖਾਣਾ ਖਾਣ ਤੋਂ ਬਾਅਦ, ਬਣਾਉਣ ਤੋਂ ਪਹਿਲਾਂ ਆਪਣੇ ਹੱਥ ਨੇ ਉਹ ਜਿਹੜੇ ਬਿਲਕੁਲ ਚੰਗੀ ਤਰ੍ਹਾਂ ਸਾਬਣ ਨਾਲ ਸਾਫ਼ ਕਰਨੇ ਚਾਹੀਦੇ ਨੇ। ਹਾਂਜੀ, ਤਾਂ ਦੇਖੋ ਪੁੱਤਰ ਜੀ, ਆਪਾਂ ਨੂੰ ਇਸ ਦੇ ਵਿੱਚ ਦੇਖੋ ਇੱਕ ਬੱਚੇ ਨੂੰ ਕੋਈ ਸਰਟੀਫਿਕੇਟ ਮਿਲਿਆ ਜੋ ਕਿ ਸਾਡੀ ਕਿਤਾਬ ਦੇ ਵਿੱਚ ਹੀ ਹੈ। ਮਨਕਰਨ ਨੂੰ ਇਹ ਸਰਟੀਫਿਕੇਟ ਮਿਲਿਆ ਹੈ। ਕਿਉਂ ਮਿਲਿਆ? ਕਿਉਂਕਿ ਉਸਨੇ ਇਹ ਸਭ ਕਰ ਲਿਆ ਹੈ। ਦੇਖੋ ਬੇਟਾ, ਆਪਾਂ ਅੱਗੇ ਇਹਨਾਂ ਦੇ ਜਿਹੜੇ ਦਿੱਤੇ ਹੋਏ ਨੇ ਹੈ ਨਾ, ਵੀ ਉਹਨਾਂ ਨੇ ਕੀ ਕੀ ਗਤੀਵਿਧੀਆਂ ਨੇ ਜਿਹੜੀਆਂ ਕਰ ਲਈਆਂ ਨੇ, ਜਿਹਦੇ ਕਰਕੇ ਉਹਨਾਂ ਨੂੰ ਇੱਕ ਤੰਦਰੁਸਤ, ਮਤਲਬ ਵਧੀਆ ਇੱਕ ਬੱਚੇ ਨੂੰ ਜੋ ਮਿਲਣਾ ਚਾਹੀਦਾ ਹੈ ਨਾ, ਉਹ ਸਰਟੀਫਿਕੇਟ ਮਿਲਿਆ। ਕੀ ਤੁਸੀਂ ਵੀ ਅਜਿਹਾ ਸਰਟੀਫਿਕੇਟ ਲੈਣਾ ਚਾਹੁੰਦੇ ਹੋ? ਦੇਖੋ, ਕਾਹਦਾ ਸਰਟੀਫਿਕੇਟ ਮਿਲਿਆ ਉਸ ਬੱਚੇ ਨੂੰ? ਕਿ ਉਹ ਬੱਚਾ ਜਿਹੜਾ ਉਹ ਕੀਟਾਣੂ ਮੁਕਤ ਹੈ। ਕਿਉਂ ਕੀਟਾਣੂ ਮੁਕਤ ਹੈ? ਕਿਉਂਕਿ ਜਿਹੜੀਆਂ ਵੀ ਬਚਾਅ ਦੇ ਲਈ ਕੰਮ ਕਰਨੇ ਜ਼ਰੂਰੀ ਨੇ, ਉਹ ਬੱਚਾ ਸਾਰੇ ਕੰਮ ਕਰ ਰਿਹਾ। ਤਾਂ ਦੇਖਦੇ ਹਾਂ ਆਪਾਂ ਕਿਹੜੇ ਕਿਹੜੇ ਕੰਮ ਨੇ ਜਿਹੜੇ ਮਨਕਰਨ ਨੇ ਕੀਤੇ ਨੇ। ਮਨਕਰਨ ਹੈ ਜਿਹੜਾ ਪੰਜਵੀਂ ਕਲਾਸ ਦਾ ਵਿਦਿਆਰਥੀ ਹੈ। ਹਾਂਜੀ, ਤਾਂ ਮਨਕਰਨ ਕੀ ਕਹਿ ਰਿਹਾ? ਮੈਂ ਆਪਣੇ ਹੱਥ ਸਮੇਂ-ਸਮੇਂ 'ਤੇ ਧੋਂਦਾ ਰਹਿੰਦਾ ਹਾਂ। ਠੀਕ ਹੈ ਜੀ, ਬਿਲਕੁਲ ਸਹੀ ਹੈ। ਉਹ ਆਪਣੇ ਹੱਥ ਹੈ ਜਿਹੜਾ ਆਪਣੇ ਭੋਜਨ ਖਾਣ ਤੋਂ ਪਹਿਲਾਂ, ਭੋਜਨ ਬਣਾ ਖਾਣ ਤੋਂ ਬਾਅਦ ਜਾਂ ਬਾਥਰੂਮ ਦੀ ਵਰਤੋਂ ਕਰਨ ਤੋਂ ਪਹਿਲਾਂ ਜਾਂ ਬਾਅਦ ਵਿੱਚ ਆਪਣੇ ਹੱਥ ਨੇ ਜਿਹੜੇ ਉਹ ਸਮੇਂ-ਸਮੇਂ 'ਤੇ ਧੋਂਦਾ ਹੈ। ਤਾਂ ਦੂਸਰਾ ਕੀ ਹੈ? ਮੈਂ ਹਰ ਰੋਜ਼ ਨਹਾਉਂਦਾ ਹਾਂ। ਹਾਂਜੀ, ਤਾਂ ਕੀਟਾਣੂ ਮੁਕਤ ਰਹਿਣ ਦੇ ਲਈ ਬੇਟਾ ਜੀ ਸਾਨੂੰ ਹਰ ਰੋਜ਼ ਹੈ ਜਿਹੜਾ ਸਵੇਰੇ ਉੱਠ ਕੇ ਨਹਾਉਣਾ ਚਾਹੀਦਾ ਹੈ।
ਤੀਸਰਾ ਹੈ ਬੇਟਾ ਜੀ, ਮੈਂ ਸਾਫ਼ ਸੁਥਰੇ ਕੱਪੜੇ ਪਾਉਂਦਾ ਹਾਂ। ਹਾਂਜੀ, ਮਨਕਰਨ ਬੱਚਾ ਜਿਹੜਾ ਉਹ ਵਰਦੀ ਬਹੁਤ ਸਾਫ਼ ਸੁਥਰੀ ਪਾ ਕੇ ਆਉਂਦਾ ਸਕੂਲ ਦੇ ਵਿੱਚ। ਚੌਥਾ ਹੈ, ਮੈਂ ਆਪਣੇ ਦੰਦ ਚੰਗੀ ਤਰ੍ਹਾਂ ਸਾਫ਼ ਕਰਦਾ ਹਾਂ। ਤਾਂ ਚੌਥਾ ਕੀ ਹੈ ਕਿ ਜਿਹੜਾ ਮਨਕਰਨ ਹੈ ਉਹ ਹਰ ਰੋਜ਼ ਬੁਰਸ਼ ਜਾਂ ਦਾਤਣ ਕਰਕੇ ਫੇਰ ਖਾਣਾ ਖਾਂਦਾ ਹੈ। ਪੰਜਵਾਂ ਹੈ, ਮੇਰਾ ਘਰ ਅਤੇ ਆਲਾ ਦੁਆਲਾ ਸਾਫ਼ ਸੁਥਰਾ ਹੈ। ਤਾਂ ਦੇਖੋ, ਉਹ ਆਪਣੇ ਘਰ ਦਾ ਅਤੇ ਆਪਣੇ ਆਲੇ ਦੁਆਲੇ ਦਾ ਜਾਂ ਆਪਣੀ ਨਿੱਜੀ ਸਫਾਈ ਦਾ ਜਿਹੜਾ ਉਹ ਕਾਫੀ ਧਿਆਨ ਰੱਖ ਰਿਹਾ। ਮੈਂ ਫਲ ਅਤੇ ਸਬਜ਼ੀਆਂ ਨੂੰ ਧੋ ਕੇ ਖਾਂਦਾ ਹਾਂ। ਤਾਂ ਇਹ ਵੀ ਬਹੁਤ ਜ਼ਰੂਰੀ ਹੈ। ਤਾਂ ਮਨਕਰਨ ਹੈ ਜਿਹੜਾ ਇਹ ਕੰਮ ਵੀ ਕਰ ਰਿਹਾ, ਫਲ ਅਤੇ ਸਬਜ਼ੀਆਂ ਨੂੰ ਧੋ ਕੇ ਫਿਰ ਵਰਤੋਂ ਵਿੱਚ ਲਿਆ ਰਿਹਾ। ਤਾਂ ਉਹ ਇਹ ਸਾਰੇ ਕੰਮ ਕਰ ਰਿਹਾ। ਤਾਂ ਪਿਆਰੇ ਬੱਚਿਓ, ਤਾਂ ਤੁਸੀਂ ਵੀ ਇਹ ਸਾਰੇ ਕੰਮ ਕਰਨੇ ਨੇ ਤਾਂ ਜੋ ਅਸੀਂ ਆਪਣੀ ਸਿਹਤ ਨੂੰ ਵਧੀਆ ਰੱਖ ਸਕੀਏ ਅਤੇ ਕੀਟਾਣੂਆਂ ਤੋਂ ਬਚ ਸਕੀਏ। ਹਾਂਜੀ। ਕਿਰਿਆ ਇੱਕ, ਹੱਥ ਮਿਲਾਓ। ਜਮਾਤ ਦੇ ਸਾਰੇ ਬੱਚਿਆਂ ਨੂੰ ਇੱਕ ਗੋਲ ਚੱਕਰ ਵਿੱਚ ਖੜ੍ਹੇ ਕਰੋ। ਇੱਕ ਬੱਚੇ ਦੇ ਹੱਥ 'ਤੇ ਟੈਲਕਮ ਪਾਊਡਰ ਪਾਓ। ਉਸ ਬੱਚੇ ਨੂੰ ਅਗਲੇ ਬੱਚੇ ਨਾਲ ਹੱਥ ਮਿਲਾਉਣ ਲਈ ਕਹੋ। ਇਸ ਤਰ੍ਹਾਂ ਹੱਥ ਮਿਲਾਉਣ ਦਾ ਸਿਲਸਿਲਾ ਅੱਗੇ ਜਾਰੀ ਰੱਖੋ ਜਦੋਂ ਤੱਕ ਸਾਰੇ ਬੱਚੇ ਹੱਥ ਨਾ ਮਿਲਾ ਲੈਣ। ਹੁਣ ਬੱਚਿਆਂ ਨੂੰ ਆਪਣੀ ਕਾਪੀ, ਕਿਤਾਬ, ਪੈਨ, ਪੈਨਸਿਲ ਆਦਿ ਫੜਨ ਲਈ ਕਹੋ। ਬੱਚਿਆਂ ਨੂੰ ਦੱਸੋ ਕਿ ਜਿਸ ਤਰ੍ਹਾਂ ਪਾਊਡਰ ਇੱਕ ਬੱਚੇ ਦੇ ਹੱਥ ਤੋਂ ਦੂਜੇ ਬੱਚਿਆਂ ਦੇ ਹੱਥਾਂ ਵਿੱਚ ਚਲਾ ਜਾਂਦਾ ਹੈ ਅਤੇ ਚੀਜ਼ਾਂ ਛੂਹਣ 'ਤੇ ਚੀਜ਼ਾਂ ਵਿੱਚ ਚਲਾ ਜਾਂਦਾ ਹੈ, ਕੀਟਾਣੂ ਵੀ ਇਸੇ ਤਰ੍ਹਾਂ ਇੱਕ ਥਾਂ ਤੋਂ ਦੂਜੀ ਥਾਂ ਜਾਂ ਹੱਥਾਂ ਰਾਹੀਂ ਇਸੇ ਤਰ੍ਹਾਂ ਹੀ ਫੈਲਦੇ ਨੇ। ਹਾਂਜੀ, ਇਹ ਕਿਰਿਆ ਦਿੱਤੀ ਹੋਈ ਹੈ ਬੇਟਾ ਜੀ, ਜਿਹੜਾ ਕਿ ਆਪਾਂ ਕਲਾਸ ਦੇ ਵਿੱਚ ਜਿਹੜੇ ਆਪਣੇ ਅਧਿਆਪਕ ਨੇ ਉਹ ਕਰਵਾ ਸਕਦੇ ਨੇ ਨਾ ਤੁਹਾਨੂੰ, ਜਾਂ ਤੁਸੀਂ ਦੇਖੋ ਸਾਰੇ ਬੱਚੇ ਮੰਨ ਲਓ ਇੱਕ ਗੋਲ ਚੱਕਰ ਵਿੱਚ ਖੜ੍ਹੇ ਹੋ ਜਾਣ ਤਾਂ ਆਪਣੇ ਹੱਥਾਂ 'ਤੇ ਪਾਊਡਰ ਲਗਾਈਏ, ਆਪਾਂ ਦੇਖਦੇ ਹਾਂ ਕਈ ਵਾਰ ਆਪਣੇ ਹੱਥ 'ਤੇ ਪਾਊਡਰ ਲੱਗ ਜੇ ਤਾਂ ਆਪਾਂ ਕਿਸੇ ਚੀਜ਼ ਨੂੰ ਜਦੋਂ ਛੂੰਹਦੇ ਹਾਂ ਜਾਂ ਦੂਸਰੇ ਨਾਲ ਹੱਥ ਮਿਲਾਉਂਦੇ ਹਾਂ ਤਾਂ ਉਹ ਜਿਹੜਾ ਪਾਊਡਰ ਹੈ ਉਸਦੇ ਹੱਥਾਂ 'ਚ ਵੀ ਚਲਾ ਜਾਂਦਾ। ਤਾਂ ਇਸ ਤੋਂ ਕੀ ਪਤਾ ਲੱਗਦਾ ਵੀ ਜਿਹੜੇ ਕੀਟਾਣੂ ਨੇ ਬਿਲਕੁਲ ਸਾਨੂੰ ਨਹੀਂ ਨਜ਼ਰ ਆਉਂਦੇ, ਪਰ ਉਹ ਇੱਕ ਹੱਥ ਤੋਂ ਦੂਜੇ ਹੱਥ ਰਾਹੀਂ ਪਹੁੰਚ ਜਾਂਦੇ ਨੇ। ਹਾਂਜੀ, ਹੁਣ ਅੱਗੇ ਸਾਡੀਆਂ ਖਾਲੀ ਥਾਵਾਂ ਦਿੱਤੀਆਂ ਹੋਈਆਂ ਨੇ। ਕੀਟਾਣੂ ਅਕਸਰ ਡੈਸ਼ ਰਾਹੀਂ ਫੈਲਦੇ ਹਨ। ਹਾਂਜੀ, ਅੱਖਾਂ ਜਾਂ ਹੱਥਾਂ? ਤਾਂ ਇਸ ਦਾ ਸਹੀ ਜਵਾਬ ਹੈ ਹੱਥਾਂ ਰਾਹੀਂ। ਕੀਟਾਣੂ ਹੱਥਾਂ ਰਾਹੀਂ ਫੈਲਦੇ ਨੇ। ਖੰਘਣ ਛਿੱਕਣ ਸਮੇਂ ਡੈਸ਼ ਦੀ ਵਰਤੋਂ ਕਰਨੀ ਚਾਹੀਦੀ ਹੈ, ਹੱਥਾਂ, ਰੁਮਾਲ। ਤਾਂ ਬੇਟਾ ਜੀ, ਆਪਾਂ ਨੂੰ ਹੱਥਾਂ ਦੀ ਵਰਤੋਂ ਤਾਂ ਬਿਲਕੁਲ ਨਹੀਂ ਕਰਨੀ ਚਾਹੀਦੀ, ਇਸ ਦੇ ਲਈ ਰੁਮਾਲ ਦੀ ਵਰਤੋਂ ਕਰਨੀ ਚਾਹੀਦੀ ਹੈ। ਪਖਾਨੇ ਤੋਂ ਬਾਅਦ ਚੰਗੀ ਤਰ੍ਹਾਂ ਡੈਸ਼ ਨਾਲ ਧੋਣੇ ਚਾਹੀਦੇ ਹਨ। ਹੱਥ ਨੇ ਜਿਹੜੇ ਉਹ ਡੈਸ਼ ਨਾਲ ਧੋਣੇ ਚਾਹੀਦੇ ਨੇ। ਕਾਹਦੇ ਨਾਲ? ਸਾਬਣ ਨਾਲ ਜਾਂ ਮਿੱਟੀ ਨਾਲ?
ਹਾਂਜੀ, ਸਾਬਣ ਨਾਲ। ਸਾਬਣ ਨਾਲ ਜਿਹੜੇ ਆਪਣੇ ਹੱਥ ਨੇ ਉਹ ਚੰਗੀ ਤਰ੍ਹਾਂ ਧੋਣੇ ਚਾਹੀਦੇ ਨੇ। ਨੰਬਰ ਚਾਰ 'ਤੇ ਹੈ, ਕੀਟਾਣੂ ਜਾਨਵਰਾਂ ਤੋਂ ਭੋਜਨ ਤੱਕ ਡੈਸ਼ 'ਤੇ ਫੈਲਦੇ ਹਨ। ਹਾਂਜੀ, ਜਾਨਵਰਾਂ ਤੋਂ ਭੋਜਨ ਤੱਕ ਕਿਵੇਂ ਫੈਲਦੇ ਨੇ? ਛੂਹਣ ਨਾਲ ਜਾਂ ਖਾਣ ਨਾਲ? ਛੂਹਣ ਨਾਲ ਫੈਲਦੇ ਨੇ। ਜਦੋਂ ਕਈ ਵਾਰ ਬੱਚੇ ਨੇ ਜਿਹੜੇ, ਉਹਨਾਂ ਦੀ ਆਦਤ ਹੁੰਦੀ ਹੈ ਨਾ, ਉਹ ਬਿੱਲੀ ਨਾਲ ਜਾਂ ਕੁੱਤੇ ਨਾਲ ਖੇਡਦੇ ਰਹਿੰਦੇ ਨੇ। ਬਾਅਦ 'ਚ ਖੇਡਦੇ ਖੇਡਣ ਤੋਂ ਬਾਅਦ ਫਿਰ ਉਹ ਸਿੱਧਾ ਆਪਣਾ ਖਾਣਾ ਖਾਣਾ ਸ਼ੁਰੂ ਕਰ ਦਿੰਦੇ ਨੇ। ਤਾਂ ਇਸ ਨਾਲ ਜਿਹੜੇ ਕੀਟਾਣੂ ਨੇ, ਜਾਨਵਰ ਵਾਲੇ ਕੀਟਾਣੂ ਨੇ, ਉਹ ਸਾਡੇ ਪੇਟ ਵਿੱਚ ਭੋਜਨ ਰਾਹੀਂ, ਹੱਥਾਂ ਰਾਹੀਂ ਸਾਡੇ ਨਾਲ ਅੰਦਰ ਚਲੇ ਜਾਂਦੇ ਨੇ। ਤਾਂ ਇਸ ਦੇ ਨਾਲ ਇਸ ਦੇ ਕੇਅਰ ਲਈ ਕੀ ਜ਼ਰੂਰੀ ਹੈ? ਹੱਥ ਧੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹਾਂਜੀ, ਅੱਗੇ ਫਿਰ ਆਪਾਂ ਨੂੰ ਦਿੱਤਾ ਹੋਇਆ, ਸੁਖਦੀਪ ਨੇ ਘਰ ਵਿੱਚ ਕੁੱਤਾ ਰੱਖਿਆ ਹੋਇਆ ਹੈ। ਉਹ ਹਰ ਰੋਜ਼ ਉਸ ਨਾਲ ਖੇਡਦਾ ਹੈ। ਅਚਾਨਕ ਉਹ ਬਿਮਾਰ ਪੈ ਗਿਆ ਅਤੇ ਡਾਕਟਰ ਕੋਲ ਗਿਆ। ਡਾਕਟਰ ਨੇ ਉਸ ਨੂੰ ਬਿਮਾਰ ਹੋਣ ਦਾ ਕਾਰਨ ਦੱਸਿਆ। ਹੇਠ ਲਿਖਿਆਂ ਕਾਰਨਾਂ ਵਿੱਚੋਂ ਸਹੀ ਕਾਰਨ ਦੀ ਚੋਣ ਕਰੋ। ਹਾਂਜੀ, ਕੋਈ ਬੱਚਾ ਸੀ ਸੁਖਦੀਪ, ਉਹਨੇ ਘਰ ਕੁੱਤਾ ਰੱਖਿਆ ਹੋਇਆ ਸੀ, ਹੈ ਨਾ। ਉਹ ਹਰ ਰੋਜ਼ ਉਹਦੇ ਨਾਲ ਖੇਡਦਾ ਸੀ। ਫਿਰ ਕੀ ਹੋ ਗਿਆ? ਅਚਾਨਕ ਉਹ ਬਿਮਾਰ ਹੋ ਗਿਆ। ਤਾਂ ਆਪਾਂ ਨੇ ਦੇਖਣਾ ਵੀ ਇਹਨਾਂ ਵਿੱਚੋਂ ਜਿਹੜਾ ਸਹੀ ਕਾਰਨ ਹੈ ਕਿਹੜਾ ਹੋ ਸਕਦਾ ਹੈ। ਨੰਬਰ ਇੱਕ, ਘਰ ਵਿੱਚ ਕੁੱਤਾ ਰੱਖਣਾ। ਨੰਬਰ ਦੋ, ਕੁੱਤੇ ਨਾਲ ਖੇਡਣਾ। ਨੰਬਰ ਤਿੰਨ, ਕੁੱਤੇ ਨਾਲ ਖੇਡਣ ਤੋਂ ਬਾਅਦ ਹੱਥ ਨਾ ਧੋਣਾ। ਨੰਬਰ ਚਾਰ, ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ, ਤਾਂ ਇਹਦਾ ਬਿਲਕੁਲ ਜਿਹੜਾ ਸਹੀ ਕਾਰਨ ਹੈ, ਘਰ ਵਿੱਚ ਕੁੱਤਾ ਰੱਖਣਾ ਗਲਤ ਕਾਰਨ ਹੈ। ਕੁੱਤੇ ਨਾਲ ਖੇਡਣਾ ਵੀ ਸਹੀ ਨਹੀਂ ਹੈ। ਤਾਂ ਕੁੱਤੇ ਨਾਲ ਖੇਡਣ ਤੋਂ ਬਾਅਦ ਹੱਥ ਨਾ ਧੋਣਾ, ਇਹ ਹੈ ਜਿਹੜਾ ਇਹ ਸਹੀ ਹੈ ਕਾਰਨ, ਕਿਉਂਕਿ ਉਹ ਕੁੱਤੇ ਨਾਲ ਖੇਡਦਾ ਸੀ ਪਰ ਖਾਣਾ ਖਾਣ ਤੋਂ ਪਹਿਲਾਂ ਆਪਣੇ ਹੱਥ ਨਹੀਂ ਧੋਂਦਾ ਸੀ, ਜਾਂ ਜਦੋਂ ਉਸ ਨਾਲ ਖੇਡਣਾ ਬੰਦ ਕਰਦਾ ਸੀ ਤਾਂ ਹੱਥ ਨਹੀਂ ਧੋਂਦਾ ਸੀ, ਜਿਸ ਕਾਰਨ ਕਿ ਉਹ ਬਿਮਾਰ ਪੈ ਗਿਆ। ਹਾਂਜੀ, ਆਓ ਸਮਝ ਪਰਖੀਏ। ਕੀਟਾਣੂ ਕਿਵੇਂ ਫੈਲਦੇ ਹਨ? ਊੜਾ ਛੂਹਣ ਨਾਲ, ਆੜਾ ਖੰਘਣ ਜਾਂ ਛਿੱਕਣ ਨਾਲ, ਈੜੀ ਹਵਾ ਨਾਲ, ਸੱਸਾ ਇਹਨਾਂ ਸਾਰਿਆਂ ਨਾਲ। ਹਾਂਜੀ, ਤਾਂ ਸੱਸਾ ਹੈ ਇਹਨਾਂ ਸਾਰਿਆਂ ਨਾਲ। ਛੂਹਣ ਨਾਲ ਵੀ ਫੈਲਦੇ ਨੇ, ਖੰਘਣ ਅਤੇ ਛਿੱਕਣ ਨਾਲ ਵੀ ਫੈਲਦੇ ਨੇ, ਹਵਾ ਨਾਲ ਵੀ ਹੋ ਜਾਂਦੇ ਨੇ। ਨੰਬਰ ਦੋ, ਕੀਟਾਣੂਆਂ ਤੋਂ ਬਚਣ ਲਈ ਮੁੱਢਲਾ ਇਲਾਜ ਕੀ ਹੈ? ਊੜਾ ਬਾਹਰ ਨਾ ਜਾਣਾ, ਆੜਾ ਨੱਕ ਢੱਕ ਕੇ ਰੱਖਣਾ, ਈੜੀ ਕਿਸੇ ਦਾ ਨੇੜੇ ਨਾ ਜਾਣਾ, ਸੱਸਾ ਸਵੱਛਤਾ। ਹਾਂਜੀ, ਕੀਟਾਣੂ ਤੋਂ ਬਚਣ ਲਈ ਜਿਹੜਾ ਸਾਡਾ ਮੁੱਢਲਾ ਇਲਾਜ ਕੀ ਆ? ਸਵੱਛਤਾ ਹੈ, ਸਾਫ਼ ਸੁਥਰਾ ਰਹਿਣਾ, ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖਣਾ। ਤੀਸਰਾ ਪ੍ਰਸ਼ਨ ਹੈ, ਇਹਨਾਂ ਵਿੱਚੋਂ ਕਿਹੜੀ ਬਿਮਾਰੀ ਕੀਟਾਣੂਆਂ ਨਾਲ ਨਹੀਂ ਹੁੰਦੀ? ਊੜਾ ਡਾਇਰੀਆ, ਆੜਾ ਜ਼ੁਕਾਮ, ਈੜੀ ਅੰਧਰਾਤਾ, ਸੱਸਾ ਟੀਬੀ। ਤਾਂ ਅੰਧਰਾਤਾ ਜਿਹੜਾ ਬੱਚਿਓ ਉਹ ਹੈ ਜਿਹੜਾ ਕੀਟਾਣੂਆਂ ਨਾਲ ਨਹੀਂ ਹੁੰਦਾ, ਕਿਉਂਕਿ ਇਹ ਅੱਖਾਂ ਦਾ ਰੋਗ ਹੈ।
ਚੌਥਾ ਪ੍ਰਸ਼ਨ ਹੈ, ਕੀਟਾਣੂ ਕਿੱਥੇ ਰਹਿੰਦੇ ਹਨ? ਹਵਾ ਵਿੱਚ, ਪਾਣੀ ਵਿੱਚ, ਮਿੱਟੀ ਵਿੱਚ, ਹਰ ਥਾਂ। ਤਾਂ ਜਿਹੜੇ ਕੀਟਾਣੂ ਹੁੰਦੇ ਨੇ, ਉਹ ਹਵਾ ਵਿੱਚ ਵੀ ਹੁੰਦੇ ਨੇ, ਮਿੱਟੀ ਵਿੱਚ ਵੀ ਹੁੰਦੇ ਨੇ, ਪਾਣੀ ਵਿੱਚ ਵੀ ਹੁੰਦੇ ਨੇ, ਹਰ ਥਾਂ ਹੁੰਦੇ ਨੇ। ਬਹੁਤ ਛੋਟੇ ਛੋਟੇ ਹੁੰਦੇ ਨੇ ਜਿਹੜੇ ਸਾਨੂੰ ਨਹੀਂ ਨਜ਼ਰ ਆਉਂਦੇ। ਹਾਂਜੀ, ਇਹ ਸੀ ਸਾਡਾ ਆਪਣਾ ਊੜਾ ਵਿਸ਼ਾ ਦਿੱਤਾ ਹੋਇਆ ਸੀ। ਤਾਂ ਅਗਲੀ ਵੀਡੀਓ ਦੇ ਵਿੱਚ ਅਸੀਂ ਆੜਾ ਜਿਹੜਾ ਵਿਸ਼ਾ ਹਵਾ, ਪਾਣੀ, ਭੋਜਨ ਤੇ ਸਿਹਤ, ਉਸ ਦੇ ਬਾਰੇ ਗੱਲ ਕਰਾਂਗੇ। ਧੰਨਵਾਦ ਪਿਆਰੇ ਬੱਚਿਓ।